ਸ਼ਖਸੀਅਤ ਹੈ ਜਿਹਨੂੰ ਗੁਰਬਾਣੀ ਨੇ ਬਚਨ ਕਿਹਾ। ਮਹਾਰਾਜ ਕਹਿੰਦੇ, ਤਿਨ ਧਨ ਜਿਣੇਂਦੀ ਮਾਉ ਆਏ ਸਫਲ ਸੇ। ਬਾਬਾ ਫਰੀਦ ਸਾਹਿਬ ਜੀ ਨੇ ਬਹੁਤ ਹੀ ਜ਼ਿਆਦਾ ਸਤਿਕਾਰ ਪਿਆਰ ਬਖਸ਼ਿਆ ਹੈ ਕਿ ਇੱਕ ਮਾਂ ਹੈ, ਇੱਕ ਰਾਜੇ ਨੂੰ ਜਨਮ ਦਿੰਦੀ ਹੈ, ਇੱਕ ਭਗਤ ਨੂੰ ਜਨਮ ਦਿੰਦੀ ਹੈ। ਮਾਂ ਇੱਕ ਬਹੁਤ ਵੱਡਾ ਜ਼ਰੀਆ ਹੈ ਸੰਸਾਰ ਦੇ ਵਿੱਚ ਪੈਦਾਇਸ਼, ਔਰ ਸੰਸਾਰ ਦੇ ਵਿੱਚ ਜਿਹੜੀ ਜਿਵੇਂ ਆਪਾਂ ਕਹਿੰਦੇ ਗਰਮੀ ਦੀ ਰੁੱਤ ਹੈ, ਜਿਵੇਂ ਇੱਕ ਬਰੋਟੇ ਦੇ ਥੱਲੇ, ਦਰਖਤ ਦੇ ਥੱਲੇ ਅਸੀਂ ਬੈਠਦੇ ਹਾਂ, ਉਹ ਛਾਂ ਦਿੰਦਾ ਹੈ, ਫਲਦਾਰ ਦਰਖਤ ਜਿਹੜਾ ਹੈ ਫਲ ਦਿੰਦਾ ਹੈ, ਤਿਵੇਂ ਇੱਕ ਮਾਂ ਦਾ ਰੁਤਬਾ ਹੈ। ਸਾਧ ਸੰਗਤ ਜੀ, ਭਾਈ ਵੀਰ ਸਿੰਘ, ਡਾਕਟਰ ਵੀਰ ਸਿੰਘ ਜੀ ਕਹਿੰਦੇ, ਮਾਂ ਵਰਗਾ ਕਣ ਛਾਵਾਂ ਬੂਟਾ ਮੈਨੂੰ ਨਜ਼ਰ ਕਿਤੇ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਰੱਬ ਨੇ ਸਵਰਗ ਲਿਖ ਦਿੱਤਾ। ਜੇਕਰ ਸੰਸਾਰ ਦੇ ਲੋਕੋ ਤੁਸੀਂ ਸਵਰਗ ਵਿੱਚ ਜਾਣਾ ਚਾਹੁੰਦੇ ਹੋ, ਕਹਿੰਦੇ ਮਾਂ ਬਾਪ ਦੀ ਸੇਵਾ ਕਰ ਲਓ, ਤੇ ਸਵਰਗ ਜਿਹੜਾ ਮਾਂ ਦੇ ਚਰਨਾਂ ਦੇ ਵਿੱਚ ਹੈ, ਪੈਰਾਂ ਵਿੱਚ ਹੈ, ਕਿਉਂਕਿ 9 ਮਹੀਨੇ ਦੀ ਜਿਹੜੀ ਪੈਦਾਇਸ਼ ਹੈ ਉਹ ਮਾਂ ਆਪਣੇ ਪੇਟ ਦੇ ਵਿੱਚ ਸੰਭਾਲ ਕੇ ਰੱਖਦੀ ਹੈ। 9 ਮਹੀਨੇ ਇੱਕ ਪੇਟ ਦੇ ਵਿੱਚ ਟਿਕੇ ਰਹਿਣਾ, ਉੱਚੀ ਨੀਵੀਂ ਥਾਂ ਤੋਂ ਬਚਾ ਕੇ ਰੱਖਦੀ ਹੈ ਅਤੇ ਬੱਚੇ ਨੂੰ ਆਹਾਰ ਮਿਲਦਾ ਹੈ ਮਾਂ ਦੀ ਅਗਨ ਵਿੱਚ, ਪੇਟ ਵਿੱਚ। ਜਦੋਂ ਬੱਚਾ ਜਨਮ ਲੈ ਲੈਂਦਾ ਹੈ, ਫਿਰ ਪਹਿਲਾਂ ਬੱਚੇ ਨੂੰ ਦੁੱਧ ਪਿਲਾਉਂਦੀ ਹੈ ਆਪ, ਰੋਟੀ ਪਾਣੀ ਜਿਹੜਾ ਹੈ ਬਾਅਦ ਵਿੱਚ ਛਕਦੀ ਹੈ। ਬੱਚੇ ਨੂੰ ਰੋਂਦਿਆਂ ਨਹੀਂ ਵੇਖਦੀ। ਜੇਕਰ ਸਾਧ ਸੰਗਤ ਜੀ ਬੱਚਾ ਮਲ ਮੂਤਰ ਕਰਦਾ ਹੈ ਤਾਂ ਸਾਧ ਸੰਗਤ ਪਹਿਲਾਂ ਬੱਚੇ ਨੂੰ ਸਾਫ਼ ਕਰਦੀ ਹੈ, ਆਪ ਗਿੱਲੀ ਜਗ੍ਹਾ 'ਤੇ ਬੈਠ ਜਾਂਦੀ ਹੈ, ਪੈ ਜਾਂਦੀ ਹੈ, ਸੌਂ ਵੀ ਜਾਂਦੀ ਹੈ, ਕਹਿੰਦੀ ਪਤਾ ਹੀ ਨਹੀਂ ਲੱਗਾ ਵੀ ਮੈਂ ਗਿੱਲੀ ਜਗ੍ਹਾ 'ਤੇ ਪੈ ਗਈ, ਸੌਂ ਗਈ, ਨੀਂਦ ਆ ਗਈ। ਪਰ ਬੱਚੇ ਨੂੰ ਸੁੱਕਿਆ ਥਾਂ ਕਰਕੇ ਪਾਉਂਦੀ ਹੈ, ਇੰਨਾ ਪਿਆਰ ਕਰਦੀ ਹੈ। ਫਿਰ ਬੱਚਾ ਜਦੋਂ ਵੱਡਾ ਹੁੰਦਾ ਹੈ, ਫਿਰ ਸਾਧ ਸੰਗਤ ਜੀ ਉਹਦੀ ਪਾਲਣਾ ਪੋਸ਼ਣਾ ਕਰਦੀ ਹੈ, ਪੜ੍ਹਾਉਂਦੀ ਹੈ, ਲਿਖਾਉਂਦੀ ਹੈ, ਕਾਮਯਾਬ ਦੀਆਂ ਅਸੀਸਾਂ ਬਖਸ਼ਦੀ ਹੈ। ਦਿਨ ਰਾਤ ਇਹ ਸੋਚਦੀ ਹੈ ਕਿ ਮੇਰਾ ਬੱਚਾ ਕਾਮਯਾਬ ਹੋ ਜਾਏ, ਸਫਲ ਜ਼ਿੰਦਗੀ ਉਹਦੀ ਸਫਲ ਹੋ ਜਾਵੇ।
ਤਾਂ ਫਿਰ ਸੋਚਦੀ ਹੈ ਚੰਗੀ ਨੂੰਹ ਘਰ ਦੇ ਵਿੱਚ ਆਵੇ, ਬੱਚੇ ਨੂੰ ਵਿਆਹਾਂ, ਚੰਗੀ ਨੂੰਹ ਘਰ ਵਿੱਚ ਆਵੇ, ਘਰ ਬਾਰ ਸੰਭਾਲੇ। ਇਸੇ ਤਰ੍ਹਾਂ ਉਹਦੀ ਇਹ ਇੱਕ ਸੋਚ ਉਸ ਤੋਂ ਅੱਗੇ ਲੰਘ ਜਾਂਦੀ ਕਿ ਮੇਰੇ ਬੱਚੇ ਦੇ ਘਰ ਵਿੱਚ ਇੱਕ ਬੱਚਾ ਖੇਡਦਾ ਹੋਵੇ। ਇੱਦਾਂ ਉਹਦੀਆਂ ਮੰਗਾਂ ਜਿਹੜੀਆਂ ਨੇ, ਮਾਂ ਬਾਪ ਦੀਆਂ ਮੰਗਾਂ ਸਾਡੇ ਲਈ ਗਾਂਹ ਦੀ ਗਾਂਹ ਵੱਧਦੀਆਂ ਜਾਂਦੀਆਂ ਨੇ। ਇਸ ਕਰਕੇ ਉਹ ਮਾਂ ਦੇ ਚਰਨਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਕਹਿੰਦੇ ਐ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਗੁਰਬਾਣੀ ਨੇ ਸਭ ਤੋਂ ਪਹਿਲਾਂ ਜੇਕਰ ਕਹਿੰਦੇ ਪਰਮਾਤਮਾ ਸੰਸਾਰ ਉੱਤੇ ਬੌੜਿਆ ਹੈ ਤਾਂ ਉਹ ਸਾਧ ਸੰਗਤ ਜੀ ਮਾਂ ਦੇ ਰੂਪ ਦੇ ਵਿੱਚ ਬੌੜਿਆ ਹੈ ਕਿ ਸਭ ਤੋਂ ਨੇੜਲਾ ਦੁੱਖ ਸੁੱਖ ਜਿਹੜਾ ਹੈ ਇੱਕ ਮਾਂ ਆਪਣੇ ਬੱਚੇ ਦਾ ਸੁਣਦੀ ਹੈ। ਬੱਚਾ ਭਾਵੇਂ ਜਿੰਨਾ ਮਰਜ਼ੀ ਨਲਾਇਕ ਹੋਵੇ, ਪਰ ਬੱਚਾ ਆਪਣੀ ਮਾਂ ਵਾਸਤੇ ਸਿਆਣਾ ਹੀ ਕਹਿੰਦੀ ਹੈ। ਉਹ ਕਦੇ ਨਹੀਂ ਕਹਿੰਦੀ ਮੇਰਾ ਬੱਚਾ ਨਲਾਇਕ ਹੈ, ਮਾੜਾ ਹੈ। ਉਹ ਆਪਣੇ ਬੱਚੇ ਨੂੰ ਸੰਭਾਲਦੀ ਹੈ, ਪਿਆਰ ਕਰਦੀ ਹੈ। ਤੇ ਆਪ ਜੀ ਨੂੰ ਪਤਾ ਹੋਵੇ, ਕਹਿੰਦੇ ਮਾਂ ਇੰਨਾ ਪਿਆਰ ਕਰਦੀ ਹੈ, ਮਾਂ ਬੱਚਿਆਂ ਦੇ ਕਈ ਤਰ੍ਹਾਂ ਦੇ ਲਾਡ ਲਡਾਉਂਦੀ ਹੈ। ਇੱਕ ਵਾਰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਹੈ ਕਿ ਮਾਂ ਆਪਣੇ ਬੱਚੇ ਨੂੰ 7-8 ਮਹੀਨੇ ਦੇ ਉਮਰ ਦਾ ਬੱਚਾ ਹੈ ਤੇ ਉਹ ਇੱਕ ਕੋਠੇ ਦੇ ਉੱਪਰ ਖਿਡਾ ਰਹੀ ਹੈ ਇੱਕ ਬੌਲ ਦੇ ਨਾਲ। ਕਹਿੰਦੀ ਉਹ ਨਾਲ ਨਾਲ ਦੁੱਧ ਰਿੜਕਦੀ ਹੈ ਤੇ ਜਿਸ ਵਕਤ ਕਹਿੰਦੇ ਹੱਥ ਦੇ ਵਿੱਚ ਬੌਲ ਹੈ, ਬੱਚਾ ਰਿੜਦਾ ਹੈ, ਤਾਂ ਸਾਧ ਸੰਗਤ ਜੀ ਉਹ ਬੌਲ ਰੇੜ ਦਿੰਦੀ ਹੈ ਹੱਥ ਦੇ ਨਾਲ ਤੇ ਬੱਚਾ ਉਹਨੂੰ ਰੁੜ ਕੇ ਚੱਕ ਕੇ ਲੈ ਕੇ ਆਉਂਦਾ ਹੈ, ਪਿਆਰ ਕਰਦੀ ਨਾਲ ਕੰਮ ਕਰ ਰਹੀ ਹੈ। ਤੇ ਬਾਬਾ ਕਬੀਰ ਸਾਹਿਬ ਜੀ ਕੋਲ ਦੀ ਲੰਘੇ ਹੈ, ਰੋਜ਼ਾਨਾ ਦੀ ਤਰ੍ਹਾਂ ਕਹਿੰਦੇ ਸੁਬਾਹ ਵੇਲੇ ਗੰਗਾ ਦੇ ਕਿਨਾਰੇ ਤੇ ਜਾਂਦੇ ਇਸ਼ਨਾਨ ਕਰਦੇ ਹੈ। ਇਸ ਤਰ੍ਹਾਂ ਬਾਬਾ ਕਬੀਰ ਸਾਹਿਬ ਜੀ ਨੇ ਕੀ ਤੱਕਿਆ, ਕਹਿੰਦੇ ਇੱਕ ਮਾਈ ਆਪਣੇ ਬੱਚੇ ਨੂੰ ਇਸ ਤਰ੍ਹਾਂ ਖਿਡਾ ਰਹੀ ਹੈ, ਨਾਲ ਕੋਠੇ ਦੇ ਉੱਪਰ ਦੁੱਧ ਰਿੜਕ ਰਹੀ ਹੈ। ਤੇ ਕੀ ਹੋਇਆ, ਕੁਝ ਸਮਾਂ ਪਾ ਕੇ ਕਹਿੰਦੇ ਉਹ ਮਾਂ ਨੇ ਜਦੋਂ ਬੌਲ ਨੂੰ ਰੇੜਦੀ ਹੈ ਤੇ ਕੁਝ ਜ਼ੋਰ ਹੱਥ ਦਾ ਜ਼ਿਆਦੇ ਲੱਗ ਗਿਆ, ਉਹ ਗੇਂਦ, ਉਹ ਬੌਲ ਕੋਠੇ ਤੋਂ ਥੱਲੇ ਜਾ ਡਿੱਗੀ ਸਾਧ ਸੰਗਤ ਜੀ। ਤੇ ਬੱਚਾ ਉਸ ਬੌਲ ਨੂੰ ਦੇ ਮਗਰ ਮਗਰ ਰੁੜਦਾ ਜਾ ਰਿਹਾ ਹੈ ਤੇ ਬੌਲ ਥੱਲੇ ਡਿੱਗੀ ਹੈ ਤੇ ਬੱਚਾ ਵੀ ਕੋਠੇ ਤੋਂ ਥੱਲੇ ਡਿੱਗ ਗਿਆ ਹੈ ਤੇ ਮੌਤ ਹੋ ਗਈ ਹੈ।
ਬਹੁਤ ਰੋਣ ਲੱਗ ਪਈ, ਬਹੁਤ ਕੁਰਲਾਈ। ਤੇ ਜਿਸ ਵਕਤ ਕਿ ਪਿੰਡ ਵਾਲਿਆਂ ਨੇ ਭੱਜ ਕੇ ਆਏ, ਰੋਂਦੀ ਹੋਈ ਇੱਕ ਮਾਂ ਦੇ ਹੌਂਕਿਆਂ ਨੂੰ ਜਦੋਂ ਪੜ੍ਹਿਆ ਤਾਂ ਉਹ ਦਰਦ ਲੈ ਕੇ ਜਦੋਂ ਚੀਕਾਂ ਧਾਹਾਂ ਮਾਰ ਮਾਰ ਰੋਂਦੀ ਹੈ, ਤੇ ਬਾਬਾ ਕਬੀਰ ਸਾਹਿਬ ਜੀ ਕੀ ਦੇਖਦੇ ਉਧਰੋਂ ਆਉਂਦਿਆਂ ਇਸ ਤਰ੍ਹਾਂ ਕੌਤਕ ਜਦੋਂ ਵਾਪਰਿਆ ਵੇਖਿਆ ਤਾਂ ਕਾਫੀ ਲੋਕ ਇਕੱਠੇ ਹੋਏ ਸਨ। ਤੇ ਬਾਬਾ ਕਬੀਰ ਸਾਹਿਬ ਜੀ ਨੇ ਉੱਥੇ ਇਹ ਬਚਨ ਸੋਚਿਆ, ਇਹ ਗੁਰਬਾਣੀ ਦੇ ਅੰਦਰ ਬਚਨ ਜਿਹੜਾ ਸ੍ਰੀ ਰਾਗ ਦੇ ਅੰਦਰ ਉਚਾਰਨ ਕੀਤਾ। ਮਹਾਰਾਜ ਕਹਿੰਦੇ ਪਹਿਲਾਂ ਬੱਚੇ ਨੂੰ ਇਹ ਸੋਚਦੇ ਸੀ, ਨਾਲੇ ਦੁੱਧ ਰਿੜਕ ਰਹੀ ਸੀ, ਸੋਚਦੀ ਸੀ ਮੇਰਾ ਬੱਚਾ ਜਿਹੜਾ ਵੱਡਾ ਹੁੰਦਾ ਹੈ ਤੇ ਉਹਦੇ ਨਾਲ ਲਾਡ ਲਡਾਉਂਦੀ ਹੈ। ਅੱਜ ਇੰਨੇ ਦਿਨਾਂ ਦਾ ਹੋ ਗਿਆ, ਇੰਨੇ ਮਹੀਨਿਆਂ ਦਾ ਹੋ ਗਿਆ, ਇੰਨੇ ਸਾਲ ਦਾ ਹੋ ਗਿਆ। ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਕਹਿੰਦੇ ਪਰ ਇਹਨੂੰ ਇਹ ਨਹੀਂ ਸੀ ਪਤਾ ਕਿ ਇਹਦੀ ਮੌਤ ਜਿਹੜੀ ਹੈ ਇੰਨੇ ਕੁ 8 ਕੁ ਮਹੀਨਿਆਂ ਦੀ ਲਿਖੀ ਹੋਈ ਹੈ। ਪਰ ਇਹ ਸੋਚਦੀ ਸੀ ਮਾਂ ਕਿ ਮੇਰਾ ਪੁੱਤਰ ਜਿਹੜਾ ਹੈ ਵੱਡਾ ਹੁੰਦਾ ਹੈ, ਲਾਡ ਲਡਾਉਂਦੀ ਸੀ। ਪਰ ਇਹਨੂੰ ਇਹ ਨਹੀਂ ਸੀ ਪਤਾ ਦਿਨ ਪ੍ਰਤੀ ਦਿਨ ਉਮਰ ਜਿਹੜੀ ਹੈ ਉਹ ਘਟਦੀ ਜਾਂਦੀ ਹੈ। ਜਿਵੇਂ ਮਹਾਰਾਜ ਕਹਿੰਦੇ ਹੈ ਟੁੱਟੇ ਹੋਏ ਘੜੇ ਦੇ ਵਿੱਚ, ਮਹਾਰਾਜ ਕਹਿੰਦੇ ਤਰੇੜ ਵਾਲੇ ਘੜੇ ਦੇ ਵਿੱਚ ਪਾਣੀ ਨੂੰ ਭਰ ਕੇ ਰੱਖੀਦਾ ਤੇ ਪਾਣੀ ਦੀ ਜਿਹੜਾ ਬੂੰਦ ਬੂੰਦ ਕਰਕੇ ਉਸ ਘੜੇ ਵਿੱਚੋਂ ਨਿਕਲ ਜਾਂਦਾ ਹੈ। ਤਿਵੇਂ ਮਹਾਰਾਜ ਕਹਿੰਦੇ ਜਦੋਂ ਇਹ ਸਰੀਰ ਨੇ ਜਨਮ ਲਿਆ ਸੰਸਾਰ ਦੇ ਉੱਤੇ, ਜਾ ਤਿਸ ਭਾਣਾ ਤਾ ਜੰਮਿਆ ਪਰਿਵਾਰ ਭਲਾ ਪਾਇਆ। ਤਿਵੇਂ ਮਹਾਰਾਜ ਕਹਿੰਦੇ ਉਸੇ ਟਾਈਮ ਤੋਂ ਇਹ ਸਾਹ ਨਿਕਲਣੇ ਸ਼ੁਰੂ ਹੋ ਗਏ ਤੇ ਉਮਰ ਜਿਹੜੀ ਉਸੇ ਦਿਨ ਤੋਂ ਘਟਣੀ ਸ਼ੁਰੂ ਹੋ ਗਈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਬਾਣੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਰਦੇ ਐ, ਸਾਹਿਬ ਕਹਿੰਦੇ ਐ ਭਾਈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਆਪ ਜੀ ਨੇ ਪਾਵਨ ਪਵਿੱਤਰ ਸ਼ਬਦ ਸਰਵਣ ਕੀਤਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਉ ਪਾਨੀ। ਟੁੱਟੇ ਹੋਏ ਘੜੇ ਦੇ ਵਿੱਚ ਮਹਾਰਾਜ ਕਹਿੰਦੇ ਜਿਵੇਂ ਪਾਣੀ ਦੀ ਬੂੰਦ ਬੂੰਦ ਕਰਕੇ ਸਾਰਾ ਖਾਲੀ ਹੋ ਜਾਂਦਾ ਹੈ, ਤਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਬਾਣੀ ਵਿੱਚ ਉਚਾਰਨ ਕਰਦੇ ਐ ਕਿ ਹੇ ਭਾਈ ਜਦੋਂ ਤੂੰ ਜਨਮ ਲੈ ਲੈਣਾ ਹੈ ਉਸੇ ਦਿਨ ਤੋਂ ਹੀ ਤੇਰੇ ਸਵਾਸਾਂ ਦੀ ਗਿਣਤੀ ਘਟਣੀ ਸ਼ੁਰੂ ਹੋ ਜਾਂਦੀ ਹੈ, ਤੇਰੀ ਉਮਰ ਘਟਣੀ ਸ਼ੁਰੂ ਹੋ ਜਾਂਦੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ, ਨਿਮਰਤਾ ਦੇ ਘਰ, ਸ਼ਾਂਤੀ ਦੇ ਪੁੰਜ, ਦਇਆ ਦੇ ਸੋਮੇ, ਗੁਰਬਾਣੀ ਦੇ ਬੋਹਿਤ, ਨਾਮ ਦੇ ਜਹਾਜ਼।
ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਾਵਨ ਪੁੱਤਰ ਗੁਰ।